ਸਤਿ ਸ਼੍ਰੀ ਅਕਾਲ ਜੀ, CK boutique video ਵੇਖਣ ਵਾਲੇ ਸਾਰੇ ਧਿਆਨ ਨਾਲ ਆਪਾਂ ਦੱਸਦੇ ਹਾਂ ਤੁਹਾਨੂੰ ਅੱਜ, ਦੇਖ ਲੈਣਾ। ਪਹਿਲਾਂ ਆਪਾਂ ਦੱਸਦੇ ਸੀਗੇ ਬਾਜੂ ਦਾ ਡਿਜ਼ਾਈਨ ਟਿਸ਼ੂ ਪੇਪਰ ਨਾਲ ਕੱਟ ਕੇ ਜਾਂ ਪੇਸਟਿੰਗ ਪੇਪਰ ਵਾਲਾ ਕੱਟ ਕੇ ਪੱਤੀਆਂ ਵਗੈਰਾ ਬਣਾ ਕੇ ਤਿਕੋਣ ਵਾਲੀ ਹੁੰਦੀ, ਕਿਸੇ ਤਰ੍ਹਾਂ ਦਾ ਮੋਤੀ ਵਗੈਰਾ ਲਗਾਉਣਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਬਾਜੂ ਦੇ ਮੂਹਰੀ ਦੇ ਅੱਗੇ ਟਿਚ ਬਟਨ ਲਗਾਉਣੇ। ਸਭ ਤੋਂ ਪਹਿਲਾਂ ਆਪਾਂ ਜਿਵੇਂ ਡਿਜ਼ਾਈਨਰ ਸੂਟ ਸੀਗਾ ਇਹ, ਇਸ ਤਰ੍ਹਾਂ ਮਿਆਨੀਆਂ ਅਟੈਚ ਕਰ ਲੈਣੀਆਂ ਨੇ। ਇੱਥੇ ਮਿਆਨੀਆਂ ਕਰ ਲਓ। ਮਿਆਨੀਆਂ ਅਟੈਚ ਕਰਨ ਤੋਂ ਬਾਅਦ ਹੁਣ ਆਪਾਂ ਜਿੰਨੀ ਮੂਹਰੀ ਰੱਖਣੀ ਹੈ ਨਾਪ ਦੇ ਹਿਸਾਬ ਨਾਲ ਉਨੀ ਆਪਾਂ ਨਿਸ਼ਾਨੀ ਲਗਾ ਲਾਂਗੇ। ਇਸ ਤਰ੍ਹਾਂ ਤੋਂ ਡਬਲ ਕਰਕੇ ਪ੍ਰੋਪਰ ਇੱਥੇ ਆਪਾਂ ਹੁਣ ਨਿਸ਼ਾਨੀ ਲਾਵਾਂਗੇ ਵੀ ਆਪਾਂ ਮੂਹਰੀ ਕਿੰਨੀ ਤਿਆਰ ਰੱਖਣੀ ਹੈ। ਆਪਾਂ ਮੂਹਰੀ ਤਿਆਰ ਰੱਖਣੀ ਹੈ 5 ਇੰਚ। 5 ਇੰਚ ਦੇ ਹਿਸਾਬ ਨਾਲ ਇੱਥੋਂ ਆਪਾਂ ਹੁਣ ਨਿਸ਼ਾਨੀ ਲਾਵਾਂਗੇ 5 ਇੰਚ ਦੀ। ਉਸ ਤੋਂ ਜਿਹੜਾ ਕੱਪੜਾ ਬਚ ਜਾਏਗਾ ਉਹਦੀ ਆਪਾਂ ਫਿਰ ਇੱਥੇ 5 ਇੰਚ ਦੀ ਨਿਸ਼ਾਨੀ ਲਗਾ ਲਾਂਗੇ। ਜਿਹੜਾ ਕੱਪੜਾ ਬਚੇਗਾ ਉਹਨੂੰ ਆਪਾਂ ਅੰਦਰ ਨੂੰ ਫੋਲਡ ਕਰਾਂਗੇ। ਇਸ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਆ ਗਈ ਆਪਣੀ 5 ਇੰਚ ਦੀ ਨਿਸ਼ਾਨੀ। ਇੱਥੇ ਆਪਾਂ ਮਾਰ ਕੇ ਨਾ ਨਿਸ਼ਾਨੀ ਦੋਨਾਂ ਸਾਈਡਾਂ ਤੇ ਲਗਾ ਲਾਂਗੇ। ਨਿਸ਼ਾਨੀ ਲਗਾਉਣ ਦਾ ਮਤਲਬ ਵੀ ਇੱਥੋਂ ਤੱਕ ਆਪਾਂ ਲੇੜੀ ਕਰਨੀ ਹੈ। ਜੇ ਕੱਪੜਾ ਜ਼ਿਆਦਾ ਲੱਗਦਾ ਹੋਵੇ ਤੇ ਹੁਣ ਆਪਾਂ ਕਟਾਈ ਕਰ ਸਕਦੇ ਹਾਂ, ਵੀ ਉਸ ਤੋਂ ਬਾਅਦ ਫਿਰ ਕਟਾਈ ਨਹੀਂ ਹੋਣੀ। ਇਸ ਤਰ੍ਹਾਂ ਹੁਣ ਆਪਾਂ ਕਟਾਈ ਵੀ ਕਰ ਸਕਦੇ ਹਾਂ। ਤੇ ਲੰਬਾਈ ਦੀ ਨਿਸ਼ਾਨੀ ਲਾਵਾਂਗੇ। ਇਹ ਆਪਾਂ ਚੌੜਾਈ ਦੀ ਲਾ ਲਈ, ਲੰਬਾਈ ਦੀ ਨਿਸ਼ਾਨੀ ਲਾਣੀ ਇੱਥੋਂ ਆਪਾਂ 2 ਇੰਚ ਫੋਲਡ ਕਰਨ ਵਾਸਤੇ। ਆ ਗਿਆ ਫੋਲਡ ਕਰਨ ਵਾਸਤੇ, ਦੋਨੋਂ ਪਾਸੇ ਵੀ ਨਿਸ਼ਾਨੀ ਲਾਵਾਂਗੇ, ਫੋਲਡ ਕਰਨਾ। ਉਸ ਤੋਂ ਅੱਗੇ 4 ਇੰਚ ਤੱਕ ਆਪਾਂ ਸੀਨ ਲਗਾਵਾਂਗੇ। ਇਹ ਆ ਗਿਆ 4 ਇੰਚ ਆਪਣਾ ਇੱਥੇ। ਇੱਥੇ ਵੀ ਦੋਨਾਂ ਪਾਸੇ ਆਪਾਂ 4, 4.5, 5 ਵੀ ਹੋ ਜਾਏਗੀ ਤਾਂ ਵੀ ਕੋਈ ਗੱਲ ਨਹੀਂ। ਇੱਥੇ ਆਪਾਂ ਨਿਸ਼ਾਨੀ ਲਗਾ ਲਈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਸੀਨ ਲਾਣੀ, ਸੀਨ ਆਪਾਂ ਕਿਸ ਤਰੀਕੇ ਲਗਾਣੀ ਹੈ। ਹੁਣ ਇਸ ਤਰ੍ਹਾਂ ਆਪਣੀ ਆਹ ਨਿਸ਼ਾਨੀ ਲੱਗੀ ਹੋਈ ਹੈ, ਇੱਥੋਂ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਹੈ। ਆਪਾਂ ਬਰੀਕ ਬਰੀਕ ਕਰਨਾ ਵੇ। ਆਪਾਂ ਨੂੰ ਜੇ ਲੱਗਦਾ ਵੀ ਕੱਪੜਾ ਜ਼ਿਆਦਾ ਵੇ, ਆਪਾਂ ਥੋੜਾ ਕਟਾਈ ਕਰ ਸਕਦੇ ਹਾਂ ਹੁਣ, ਉਸ ਤੋਂ ਬਾਅਦ ਨਹੀਂ ਹੋਣੀ ਹੈਗੀ। ਥੋੜਾ ਕੱਪੜਾ ਜ਼ਿਆਦਾ ਸੀਗਾ, ਇਸ ਕਰਕੇ ਆਪਾਂ ਹੁਣ ਇੱਥੋਂ ਕਟਾਈ ਕਰ ਲਈਏ। ਕਟਾਈ ਕਰਨ ਤੋਂ ਬਾਅਦ ਹੁਣ ਆਪਾਂ ਇੱਥੋਂ ਸੀਨ ਲਾਵਾਂਗੇ। ਜਿਹੜੀ ਆਪਾਂ ਨਿਸ਼ਾਨੀ ਲਾਈ ਹੋਈ ਹੈ ਉਹ ਪ੍ਰੋਪਰ ਉੱਤੇ ਹੋਣੀ ਚਾਹੀਦੀ ਹੈ। ਇਸ ਤਰੀਕੇ ਇਹ ਆਪਣੀ ਨਿਸ਼ਾਨੀ ਲੱਗੀ ਹੋਈ ਹੈ, ਇਸ ਤੋਂ ਕੋਰਾ ਸੀਨ ਅੱਗੇ ਚੱਲ ਜਾਵੇ, ਕੱਟ ਨਾ ਹੋਵੇ। ਇਹ ਪੱਕੀ ਸੀਨ ਲਾਣੀ ਹੈ, ਕੋਈ ਆਪਾਂ ਕੱਚੀ ਨਹੀਂ ਲਾਣੀ ਹੈਗੀ। ਇਸ ਤਰ੍ਹਾਂ ਸੀਨ ਨੂੰ ਲਾਉਂਦਿਆਂ ਬਾਹਰ ਨੂੰ ਟੇਢੀ ਜਿਹੀ ਕਰਕੇ ਕੱਢ ਲੈਣੀ ਹੈ, ਸਿੱਧੀ ਨਹੀਂ ਛੱਡਣੀ ਹੈਗੀ।
ਇਸ ਤਰ੍ਹਾਂ ਆਪਣੀ ਸੀਨ ਲੱਗ ਗਈ। ਹੁਣ ਇਥੋਂ ਆਪਾਂ ਟੇਢੀ ਜਿਹੀ ਕਰਕੇ ਬਾਹਰ ਕੱਢੀਏ, ਸਿੱਧੀ ਨਹੀਂ। ਇਸ ਤਰੀਕੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਕੱਪੜਾ ਥੋੜ੍ਹਾ ਜਿਹਾ ਕਟਾਈ ਕਰਾਂਗੇ ਕਿ ਜ਼ਿਆਦਾ ਕੱਪੜਾ ਫਿਰ ਬਾਜੂ ਲੂਜ਼ ਵੀ ਨਹੀਂ ਹੋਣੀ ਚਾਹੀਦੀ। ਜਿਹੜੀ ਆਪਾਂ ਨਿਸ਼ਾਨੀ ਲਾਈ ਹੋਈ ਹੈ, ਪਹਿਲਾਂ ਇੱਕ ਤੈਅ ਇਸ ਤਰ੍ਹਾਂ ਫੋਲਡ ਕਰ ਲੈਣੀ ਹੈ, ਦੂਸਰੀ ਤੈਅ ਦੇ ਉੱਪਰ ਆਪਾਂ ਨੂੰ ਹੋਣਾ ਚਾਹੀਦਾ। ਆਹ ਨਿਸ਼ਾਨੀ ਲੱਗੀ ਹੋਈ ਉੱਪਰ ਆ ਗਈ, ਆਹ ਵਾਲੀ। ਇਹਨੂੰ ਉੱਪਰ ਰੱਖ ਕੇ ਆਪਾਂ ਸੀਨ ਲਗਾਵਾਂਗੇ। ਇਸ ਤਰ੍ਹਾਂ ਧਾਗੇ ਦੀ ਕਟਾਈ ਕਰ ਲਈ ਆਪਾਂ। ਇਹ ਹੁਣ ਨਿਸ਼ਾਨੀ ਆ ਗਈ ਆਪਣੀ 2 ਇੰਚ ਦੀ ਜਿਹੜੀ ਲਾਈ ਹੋਈ ਹੈ। ਇੱਕ ਇੱਧਰ ਵੀ ਆ ਗਈ 2 ਇੰਚ ਦੀ ਨਿਸ਼ਾਨੀ ਲਾਈ ਸੀ ਆਪਾਂ ਫੋਲਡ ਕਰਨ ਵਾਸਤੇ। ਇਹਨੂੰ ਇਸ ਤਰ੍ਹਾਂ ਪਹਿਲਾਂ ਥੋੜ੍ਹਾ ਫੋਲਡ ਕਰਾਂਗੇ, ਉਸ ਤੋਂ ਬਾਅਦ ਫਿਰ ਜਿਹੜੀ ਆਪਾਂ ਨਿਸ਼ਾਨੀ ਲਾਈ ਹੋਈ ਹੈ ਇਹਨੂੰ ਉੱਪਰ ਲੈ ਕੇ ਆਉਣਾ ਹੈ। ਇਸ ਤਰੀਕੇ ਹੁਣ ਆਪਾਂ ਸੀਨ ਲਾਵਾਂਗੇ। ਸੀਨ ਆਪਣੀ ਪੱਕੀ ਹੈ। ਇੱਧਰ ਵੀ ਜਿਹੜੀ ਆਪਣੇ 2 ਇੰਚ ਦੀ ਨਿਸ਼ਾਨੀ ਲੱਗੀ ਹੋਈ ਹੈ, ਇਹਨੂੰ ਉੱਪਰ ਲੈ ਕੇ ਆਉਣਾ। ਇੱਦਾਂ ਪ੍ਰੋਪਰ ਸਿੱਧੀ ਹੈ। ਇਸ ਤਰ੍ਹਾਂ ਆਪਣੀ ਸੀਨ ਲੱਗ ਗਈ। ਹੁਣ ਆਪਾਂ ਫਿਟਿੰਗ ਬਾਰੇ ਦੱਸਾਂਗੇ। ਜਿੰਨੀ ਵੀ ਆਪ ਫਿਟਿੰਗ ਲਗਾਣੀ ਹੈ ਆਪਾਂ ਇਸ ਤਰੀਕੇ ਮੂਹਰੀ ਤੋਂ ਆਪਾਂ 2-3 ਇੰਚ, 3 ਇੰਚ ਦੀ ਇਥੋਂ ਨਿਸ਼ਾਨੀ ਲਾ ਲਈ ਆਪਾਂ। ਦੇਖੋ, ਇੱਥੇ ਆਪਣੇ 3 ਇੰਚ ਆ ਗਿਆ ਪ੍ਰੋਪਰ। ਇੱਥੇ ਆਪਾਂ ਸਿਰੇ ਤੇ ਹੀ ਨਿਸ਼ਾਨੀ ਲਾਵਾਂਗੇ। ਇਧਰੋਂ ਆਪਾਂ ਮੋਢੇ ਦੇ ਹਿਸਾਬ ਨਾਲ ਲਾਵਾਂਗੇ, ਜਿੰਨਾ ਆਪਾਂ ਮੋਢਾ ਰੱਖਿਆ ਹੋਇਆ। ਇਧਰੋਂ 9 ਇੰਚ ਦਾ ਲਗਾਵਾਂਗੇ। ਇਹ ਵਾਲੀ 9 ਇੰਚ ਦੀ ਸੀਨ ਹੋਏਗੀ। ਇਧਰੋਂ ਆਪਣੀ ਇੱਥੇ ਆ ਗਈ ਸੀਨ।
ਇਸ ਤਰੀਕੇ ਥੋੜ੍ਹੀ ਆਪਾਂ ਇੱਥੋਂ ਗੋਲਾਈ 'ਚ ਇਹ ਆਪਣੀ ਨਿਸ਼ਾਨੀ ਇੱਧਰੋਂ ਇਸ ਤਰ੍ਹਾਂ ਆਪਾਂ ਸੀਨ ਲਗਾਵਾਂਗੇ। ਸੀਨ ਆਪਾਂ ਇੱਥੋਂ ਸ਼ੁਰੂ ਕਰਾਂਗੇ ਵੀ ਇੱਥੋਂ ਵੀ ਬਰੋਬਰ ਹੋਵੇ ਕੱਪੜਾ, ਇੱਥੇ ਵੀ ਬਰੋਬਰ ਹੋਵੇ, ਕੋਈ ਵੱਧ ਘੱਟ ਨਾ ਹੋਵੇ। ਇਸ ਤਰੀਕੇ ਹੁਣ ਆਪਾਂ ਇੱਥੋਂ ਸੀਨ ਲਗਾਵਾਂਗੇ। ਜਿਹੜੀ ਆਪਾਂ ਨਿਸ਼ਾਨੀ ਲਾਈ ਹੈ, ਉਹ ਵੀ ਆਪਾਂ ਇੱਧਰ ਪ੍ਰੋਪਰ ਸਿੱਧਾ ਇੱਥੋਂ ਸੀਨ ਪੱਕੀ ਕਰ ਲਵਾਂਗੇ। ਸੀਨ ਜਿਹੜੀ ਹੈ ਸਿੱਧੀ ਨਹੀਂ ਲੈ ਕੇ ਜਾਣੀ, ਸ਼ੇਪ ਦੇ ਹਿਸਾਬ ਨਾਲ ਲੈ ਕੇ ਜਾਣੀ ਹੈ ਟੇਢੀ। ਇੱਥੋਂ ਵੀ ਸੀਨ ਆਪਾਂ ਪੱਕੀ ਕਰਾਂਗੇ। ਕਟਾਈ ਕਰ ਲਵਾਂਗੇ ਖਰਾਬ ਕੱਪੜੇ ਦੀ। ਹੁਣ ਇੱਥੋਂ ਆਪਾਂ ਕਾਟ ਪਾਵਾਂਗੇ। ਇੱਥੋਂ ਕੱਟ ਕੇ ਬਰੋਬਰ ਕਰ ਲਈਏ ਆਪਾਂ। ਇੱਥੋਂ ਆਪਣਾ ਬਰੋਬਰ ਹੋਣਾ ਚਾਹੀਦਾ। ਇੱਧਰੋਂ ਆਪਾਂ ਸਾਈਡ ਤੋਂ ਇੱਕ ਤਹਿ ਚੁੱਕ ਕੇ ਕਾਟ ਆਪਾਂ ਇੰਨੀ ਕੁ ਪਾਵਾਂਗੇ, ਜਿਵੇਂ ਆਹ ਹੁਣ ਸੈਂਟਰ ਆ ਗਿਆ। ਇੱਧਰ 9 ਇੰਚ ਆ ਗਿਆ, 9 ਇੰਚ ਦਾ ਸੈਂਟਰ ਆ ਗਿਆ 4.5, 4.5 ਤੋਂ ਇਸ ਤਰੀਕੇ ਅੱਧਾ ਪੌਣਾ ਇੰਚ, ਇੰਚ ਤੱਕ ਪਾ ਦੇਣਾ। ਇਸ ਤਰੀਕੇ ਇਹਨੂੰ ਆਪਾਂ ਇੱਧਰ ਨੂੰ ਲੈ ਕੇ ਜਾਵਾਂਗੇ ਤੇ ਇਹ ਜਿਹੜੀ ਆਪਣੀ ਇੱਧਰ ਨੂੰ, ਇੱਥੋਂ ਵੀ ਬਰੋਬਰ ਹੋਣਾ ਚਾਹੀਦਾ ਤੇ ਇੱਥੋਂ ਮੋਢੇ ਤੋਂ ਵੀ ਬਰੋਬਰ ਹੋਣਾ ਚਾਹੀਦਾ, ਇੱਥੋਂ ਵੀ। ਇਸ ਤਰੀਕੇ ਹੁਣ ਆਪਾਂ ਕਾਟ ਪਾਵਾਂਗੇ। ਇੱਕ ਤਹਿ ਚੁੱਕਣੀ ਹੈ ਧਿਆਨ ਨਾਲ, ਇਸ ਤਰ੍ਹਾਂ ਇੱਕ ਤਹਿ ਚੁੱਕ ਕੇ ਇੱਥੋਂ ਗੋਲ ਰਾਉਂਡ ਤੇ ਛੱਡ ਦੇਣੀ ਹੈ ਇਸ ਤਰ੍ਹਾਂ ਇੱਕ ਬਰੋਬਰ ਜੇ, ਇੱਥੋਂ ਵੀ ਬਰੋਬਰ ਹੋਵੇ, ਇੱਥੋਂ ਬਰੋਬਰ ਹੋਵੇ, ਸੈਂਟਰ ਵਿੱਚ ਆਹ ਕਟਾਈ ਹੋਵੇ। ਹੁਣ ਇਸ ਤਰ੍ਹਾਂ ਆਪਾਂ ਬਾਜੂ ਸਿੱਧੀ ਕਰਕੇ ਕਮੀਜ਼ ਨਾਲ ਅਟੈਚ ਕਰਨੀ ਹੈ। ਅਟੈਚ ਆਪਾਂ ਇਸ ਤਰੀਕੇ ਕਰਨੀ ਹੈ ਕਿ ਜਿਹੜਾ ਕਾਟ ਵਾਲਾ ਪਾਸਾ ਵਾ, ਜਿੱਧਰ ਆਪਾਂ ਕਾਟ ਪਾਈਏ, ਉਹ ਕਮੀਜ਼ ਦੇ ਅੱਗੇ ਵਾਲੇ ਪਾਸੇ ਹੋਣੀ ਚਾਹੀਦੀ ਹੈ। ਇੱਕ ਬਾਜੂ ਆਪਾਂ ਦੇਖ ਕੇ ਲਾਣੀ ਹੈ, ਦੂਸਰੀ ਆਪਣੇ ਆਪ ਆ ਜਾਣੀ। ਆਪਾਂ ਹੁਣ ਇੱਦਾਂ ਲਗਾਉਂਦੇ ਹਾਂ ਤੇ ਇਹ ਆਪਣਾ ਕਾਟ ਵਾਲਾ ਪਾਸਾ ਪਿੱਛੇ ਜਾ ਰਿਹਾ, ਇੱਧਰ ਇਹ ਨਹੀਂ ਆਉਣੀ ਹੈਗੀ ਬਾਜੂ, ਇੱਧਰਲੀ ਸਾਈਡ ਤੇ ਆਊਗੀ। ਇੱਥੋਂ ਵੀ ਆਪਣੇ ਦੋਨੇ ਚੀਜ਼ਾਂ ਮੋਢੇ ਦੀ ਇੱਥੋਂ ਵੀ ਬਰੋਬਰ ਹੋਣੀਆਂ ਚਾਹੀਦੀਆਂ ਨੇ। ਆਹ ਸ਼ੇਪ ਜਿਹੜੀ ਇਸ ਤਰ੍ਹਾਂ ਸਿੱਧੀ ਹੋਣੀ ਚਾਹੀਦੀ ਹੈ। ਆਹ ਸਾਈਡ ਤੋਂ ਇੱਥੋਂ ਇੱਕ ਬਰੋਬਰ ਕੱਪੜਾ ਹੋਵੇ ਕਮੀਜ਼ ਦਾ, ਇੱਥੋਂ ਵੀ ਇੱਕ ਬਰੋਬਰ ਹੋਵੇ, ਇੱਥੋਂ ਵੀ ਇੱਕ ਬਰੋਬਰ ਹੋਵੇ। ਜਿਹੜਾ ਅੰਤਰ ਆ ਕਾਟ ਦਾ, ਉਹ ਆਪਣੇ ਇੱਥੋਂ ਸੈਂਟਰ ਤੋਂ ਹੀ ਹੋਣਾ ਚਾਹੀਦਾ ਹੈ। ਇਸ ਤਰੀਕੇ ਹੁਣ ਆਪਾਂ ਵਿੱਚ ਜੜਨ ਤੋਂ ਪਹਿਲਾਂ ਕਮੀਜ਼ ਪੁੱਠਾ ਵਾ, ਬਾਜੂ ਸਿੱਧੀ ਆ, ਸਿੱਧੀ ਬਾਜੂ ਨੂੰ ਪਾ ਕੇ ਆਪਾਂ ਧਿਆਨ ਨਾਲ ਦੇਖਣਾ ਜਿਹੜਾ ਕਾਟ ਵਾਲਾ ਪਾਸਾ ਉਹ ਇੱਧਰ ਅੱਗੇ ਵਾਲੇ ਪਾਸੇ ਨਾਲ ਅਟੈਚ ਆਵੇ। ਇਸ ਤਰ੍ਹਾਂ ਪਾ ਕੇ ਆਪਾਂ ਸੀਨ ਨਾਲ ਸੀਨ ਮਿਲਾ ਕੇ, ਇਹ ਬਾਜੂ ਦੀ ਨੀਚੇ ਵਾਲੀ ਸੀਨ ਆ, ਇਹ ਕਮੀਜ਼ ਦੀ ਨੀਚੇ ਵਾਲੀ ਸੀਨ ਆ ਵਾਲੀ ਆ, ਬਾਜੂ ਦੀ ਆ। ਇਸ ਤਰ੍ਹਾਂ ਆਪਾਂ ਪਾ ਕੇ ਵਿੱਚ ਦੇਖ ਲੈਣਾ ਪਹਿਲਾਂ ਹੀ ਵੀ ਆਪਣਾ ਸਹੀ ਹੈ, ਕੋਈ ਘੱਟ ਵੱਧ ਨਹੀਂ ਹੈਗਾ। ਜੇ ਥੋੜ੍ਹਾ ਜਿਹਾ ਕੋਈ ਚੀਜ਼ ਘੱਟ ਹੋਏ, ਜੇ ਬਾਜੂ ਥੋੜ੍ਹੀ ਜਿਹੀ ਘੱਟ ਆ ਅੱਧਾ ਇੰਚ ਤੇ ਖਿੱਚ ਕੇ ਪ੍ਰੋਪਰ ਹੋ ਜਾਂਦੀ ਹੈ। ਜੇ ਕਮੀਜ਼ ਅੱਧਾ ਇੰਚ ਘੱਟ ਹੈ, ਬਾਜੂ ਲੂਜ ਆ, ਅੱਧੇ ਇੰਚ ਦਾ ਫਰਕ ਜਿਹੜਾ ਉਹ ਆਪਾਂ ਵਿੱਚ ਹੋ ਜਾਂਦਾ ਵਾ, ਜ਼ਿਆਦਾ ਨਹੀਂ। ਸੀਨ ਨਾਲ ਸੀਨ ਬਰੋਬਰ ਕਰ ਲਈ। ਹੁਣ ਆਪਾਂ ਜਿਹੜਾ ਘੱਟ ਵਾ ਉਹਨੂੰ ਆਪਾਂ ਖਿੱਚ ਲੈਣਾ ਥੋੜ੍ਹਾ ਜਿਹਾ, ਜਿਹੜਾ ਵੱਧ ਆ ਉਹਨੂੰ ਲੂਜ਼ ਛੱਡ ਦੇਣਾ। ਜੇ ਜ਼ਿਆਦਾ ਫਰਕ ਹੋਵੇ ਤਾਂ ਫੇਰ ਆਪਾਂ ਸਿਲਾਈ ਕਰਨ ਲੱਗੇ ਦੇਖਣਾ। ਇਸ ਤਰੀਕੇ ਆਪਾਂ ਸੀਨ ਲਗਾਉਂਦੇ ਜਾਣਾ ਹੈ। ਲੈ ਕੇ ਆਪਣੀ ਪਲੋਈ, ਇਹ ਪਲੋਈ ਜਿਹੜੀ ਇਹਨੂੰ ਧਿਆਨ ਰੱਖਣਾ ਆਪਾਂ। ਆਹ ਜਿਹੜੀ ਪਲੋਈ ਆ ਗਈ ਹੁਣ ਆਪਣੀ, ਇਹ ਪਲੋਈ ਆ ਗਈ, ਇਹਨੂੰ ਆਪਾਂ ਨੀਚੇ ਵਾਲੀ ਸਾਈਡ ਨੂੰ ਫੋਲਡ ਕਰਨਾ ਹੈ, ਇੱਥੋਂ ਉੱਪਰ ਨੂੰ ਨਹੀਂ ਕਰਨਾ ਹੈਗਾ। ਇਸ ਤਰ੍ਹਾਂ ਧਿਆਨ ਨਾਲ ਦੇਖ ਲਓ। ਇਹ ਪਲੋਈ ਆਪਣੀ ਆ ਗਈ, ਇਹਨੂੰ ਨੀਚੇ ਵਾਲੀ ਸਾਈਡ ਨੂੰ, ਕੱਛ ਵਾਲੀ ਸਾਈਡ ਨੂੰ ਫੋਲਡ ਕਰਨਾ ਵਾ, ਉੱਪਰ ਨੈਕ ਵਾਲੀ ਸਾਈਡ ਨੂੰ ਨਹੀਂ ਕਰਨਾ। ਇਸ ਤਰੀਕੇ ਹੁਣ ਆਪਣੀ ਸੀਨ ਆ ਗਈ ਇੱਥੇ। ਆਪਾਂ ਇਸ ਸੀਨ ਨੂੰ ਵੀ ਬੈਕ ਨੈਕ ਵਾਲੇ ਪਾਸੇ ਨੂੰ ਫੋਲਡ ਕਰਾਂਗੇ। ਆ ਜਿਹੜੀ ਸੀਨ ਆ ਗਈ ਮੋਢੇ ਦੀ, ਸ਼ੋਲਡਰ ਦੀ, ਇਹਨੂੰ ਆਪਾਂ ਬੈਕ ਨੈਕ ਵਾਲੇ ਪਾਸੇ ਨੂੰ ਫੋਲਡ ਕਰਾਂਗੇ ਇੱਧਰ ਨੂੰ। ਦੇਖੋ ਹੁਣ ਆਪਣੀ ਪ੍ਰੋਪਰ ਆ ਗਈ ਹੈ, ਕੋਈ ਵੀ ਵੱਧ ਘੱਟ ਨਹੀਂ ਹੈਗਾ ਕੱਪੜਾ, ਸੇਮ। ਇੱਥੋਂ ਆਣ ਕੇ ਆਪਾਂ ਦੇਖੋ ਜਿਹੜਾ ਕਮੀਜ਼ ਦਾ ਕੱਪੜਾ ਵਾ, ਇਹਨੂੰ ਨੀਚੇ ਨੂੰ ਫੋਲਡ ਕਰਨਾ ਇੱਧਰ ਨੂੰ ਇਸ ਤਰ੍ਹਾਂ। ਜਿਹੜਾ ਬਾਜੂ ਦਾ ਵਾ ਉਹਨੂੰ ਵੀ ਨੀਚੇ ਨੂੰ। ਕਈ ਕੀ ਕਰਦੇ ਨੇ, ਇਸ ਤਰ੍ਹਾਂ ਨਾਲ ਹੀ ਸੀਨ ਲਾ ਦਿੰਦੇ ਨੇ, ਨਾਲ ਸੀਨ ਲਾਉਣ ਨਾਲ ਕਮੀਜ਼ ਦੀ ਖਿੱਚ ਪੈਣ ਲੱਗ ਜਾਂਦੀ ਹੈ ਕੱਛ ਤੋਂ। ਇਹਨੂੰ ਪਿੱਛੇ ਨੂੰ ਕਰ ਲੈਣਾ, ਇਸ ਤਰ੍ਹਾਂ ਮੋੜ ਲੈਣਾ। ਤੇ ਕਮੀਜ਼ ਦਾ ਜਿਹੜਾ ਕੱਪੜਾ ਵਾ, ਇਹ ਕਮੀਜ਼ ਦਾ ਵਾ, ਇਹ ਕਮੀਜ਼ ਨੂੰ ਪਿੱਛੇ ਨੂੰ, ਇਹ ਬਾਜੂ ਦਾ ਤੇ ਬਾਜੂ ਦਾ ਪਿੱਛੇ ਨੂੰ, ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਦੀ ਸੀਨ ਲਗਾ ਦੇਣੀ ਆਪਾਂ। ਜਿੱਥੋਂ ਆਪਾਂ ਸ਼ੁਰੂ ਕੀਤੀ ਹੈ ਸੀਨ, ਉਸ ਤੋਂ 1 ਇੰਚ ਅੱਗੇ ਲਿਜਾ ਕੇ ਫਿਰ ਧਾਗਾ ਕੱਟਣਾ।
ਦੇਖੋ, ਹੁਣ ਕੋਈ ਵਿੱਚ ਨਹੀਂ ਆਇਆ ਕੱਪੜਾ। ਇਹ ਜਿਹੜਾ ਵਾ ਇੱਧਰ ਵਾਲਾ ਦੇ ਲਿਆ, ਬਾਜੂ ਦਾ ਜਿਹੜਾ ਵਾ ਇੱਧਰ ਅੰਦਰ ਨੂੰ ਕਰ ਲਿਆ। ਇਸ ਤਰ੍ਹਾਂ ਸੀਨ ਜਿਹੜੀ ਹੈ ਪ੍ਰੋਪਰ ਆ ਗਈ ਹੈ। ਪਹਿਲੀ ਸੀਨ ਜਿਹੜੀ ਆਪਾਂ ਇੱਥੋਂ ਸ਼ੁਰੂ ਕੀਤੀ ਸੀ, ਜਿਹੜੀ ਛੱਡੀ ਹੈ ਸੀਨ, ਉਹ ਹੁਣ ਆਪਾਂ ਇੱਥੋਂ ਛੱਡੀ ਹੈ। 1 ਇੰਚ ਅੱਗੇ ਅੱਗੇ ਵਧਾ ਕੇ ਆਹ ਸੀਨ ਆਪਣੀ ਕੱਚ ਲਈ ਹੈ। ਇੱਥੇ 1 ਇੰਚ ਵਧਾ ਕੇ ਇੱਧਰ ਆਪਾਂ ਇੱਥੇ ਸੀਨ ਛੱਡੀ। ਇਸ ਤਰ੍ਹਾਂ ਸੀਨ ਨਾਲ ਸੀਨ ਪ੍ਰੋਪਰ ਮਿਲਾ ਕੇ ਫਿਰ ਛੱਡਣੀ ਹੈ। ਜੇ ਪਿੱਛੇ ਛੱਡ ਦਈਏ ਤਾਂ ਫਿਰ ਇਹ ਸੀਨ ਉਧੜਨ ਦਾ ਡਰ ਰਹਿੰਦਾ। 1 ਇੰਚ ਸੀਨ ਉੱਪਰ ਜਾਣੀ ਚਾਹੀਦੀ ਹੈ। ਇਸ ਤਰ੍ਹਾਂ ਤੁਸੀਂ ਵੀ ਸਿਲਾਈ ਕਰਨ ਲੱਗਿਆਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਵਾ। ਨਾਰਮਲ ਸੂਟ ਤਾਂ ਕੋਈ ਵੀ ਕੱਟ ਕੇ ਸੀਨ ਲੱਗ ਜਾਂਦਾ, ਕਿ ਜਿਹੜੀਆਂ ਛੋਟੀਆਂ ਛੋਟੀਆਂ ਗਲਤੀਆਂ ਹੁੰਦੀਆਂ ਨੇ ਉਹਨਾਂ ਨੂੰ ਹੈਂਡਲ ਕਰਨਾ ਵਾ। ਇਸ ਤਰ੍ਹਾਂ ਆਪਾਂ ਸੀਨ ਲਾਉਣ ਲੱਗਿਆਂ ਧਿਆਨ ਰੱਖਣਾ ਵਾ, ਕੋਈ ਕੱਪੜਾ ਵਿੱਚ ਇਕੱਠਾ ਨਾ ਹੋ ਜਾਏ, ਕੋਈ ਵਲ ਨਾ ਆਵੇ। ਇਸੇ ਤਰ੍ਹਾਂ ਹੀ ਆਪਾਂ ਦੂਸਰੀ ਬਾਜੂ ਦੀ ਸੀਨ ਲਾ ਕੇ ਤਿਆਰ ਕਰਾਂਗੇ। ਬਾਜੂ ਆਪਾਂ ਕਮੀਜ਼ ਨਾਲ ਦੋਨੇ ਅਟੈਚ ਕਰ ਲਈਆਂ ਨੇ ਪ੍ਰੋਪਰ। ਆਪਣੀ ਸੀਨ ਸੀਨ ਨਾਲ ਸੀਨ ਰੱਖਣ ਚ ਮਿਲ ਗਈ ਹੈ। ਸਹੀ ਬਾਜੂ ਉਹੀ ਹੁੰਦੀ ਹੈ ਜਿਹਦੇ ਇੱਥੋਂ ਪ੍ਰੋਪਰ ਸੀਨ ਸੀਨ ਨਾਲ, ਦੇਖੋ, ਸੀਨ ਨਾਲ ਸੀਨ ਨਾਲ ਮਿਲ ਜਾਵੇ। ਜੇ ਥੋੜਾ ਬਹੁਤਾ ਵੱਧ ਘੱਟ ਹੋ ਜਾਵੇ ਤੇ ਉਧੇੜ ਕੇ ਆਪਣਾ ਸਹੀ ਹੋ ਜਾਂਦਾ। ਉਹ ਫਿਰ ਆਪਾਂ ਬਾਅਦ ਵਿੱਚ ਹੋਰ ਵੀਡੀਓ ਵਿੱਚ ਦੱਸਾਂਗੇ, ਜੇ ਥੋੜਾ ਬਹੁਤਾ ਫਰਕ ਪੈ ਜਾਏ ਤਾਂ ਉਹਨੂੰ ਕਿਸ ਤਰੀਕੇ ਆਪਾਂ ਸਹੀ ਕਰਨਾ ਹੈ। ਹੁਣ ਆਪਣੀ ਪ੍ਰੋਪਰ ਸੀਨ ਸੀਨ ਨਾਲ ਸੀਨ ਆ ਮਿਲ ਗਈ। ਆ ਬਾਜੂ ਦੀ ਸੀਨ ਹੈ, ਆ ਕਮੀਜ਼ ਦੀ ਸੀਨ। ਇਸ ਤਰ੍ਹਾਂ ਹੁਣ ਆਪਾਂ ਦੱਸਾਂਗੇ ਤੁਹਾਨੂੰ ਟਿਚ ਬਟਨ ਲਗਾਉਣੇ, ਟਿਚ ਬਟਨ ਕਿਸ ਤਰੀਕੇ ਲਗਾਉਣੇ ਨੇ। ਇਹ ਹੈਗਾ ਆਪਣਾ ਸਾਰਾ ਕਰ ਲੈਣਾ ਆਪਣਾ ਅਗਲਾ ਪਾਸਾ। ਆ ਬਾਜੂ ਹੈਗੀ ਹੈ ਅਗਲੇ ਵਾਲੇ ਪਾਸੇ ਦੀ, ਫਰੰਟ ਵਾਲੇ ਦੀ। ਇਸ ਤਰ੍ਹਾਂ ਜਿਹੜਾ ਨੀਚੇ ਵਾਲਾ ਬੈਕ ਪੱਲਾ, ਇਹ ਹੈਗਾ ਪਿਛਲਾ ਪੱਲਾ, ਇਹ ਹੈਗਾ ਅਗਲਾ ਪੱਲਾ ਬਾਜੂ ਦਾ। ਇਸ ਤਰ੍ਹਾਂ ਹੁਣ ਆਪਾਂ ਇੱਥੇ ਬਿਲਕੁਲ ਕੰਢੇ ਤੇ ਨਹੀਂ ਲਗਾਣੀ ਹੈਗੀ, ਅੱਧਾ ਇੰਚ ਛੱਡ ਕੇ ਇੱਥੇ ਆਪਾਂ ਨਿਸ਼ਾਨੀ ਲਗਾ ਲਈ। ਇਹਦੇ ਪ੍ਰੋਪਰ ਨਾਪ ਕੇ ਅੱਧਾ ਇੰਚ ਇਹਨੂੰ ਛੱਡ ਕੇ ਆਹ ਸੀਨ ਨਾਲੋਂ ਅੱਧਾ ਇੰਚ ਇੱਧਰੋਂ ਛੱਡ ਲਿਆ, ਅੱਧਾ ਇੰਚ ਆਪਾਂ ਇੱਧਰੋਂ ਛੱਡ ਲਿਆ, ਦੋਨਾਂ ਦਾ ਅੱਧਾ ਅੱਧਾ ਇੰਚ ਛੱਡ ਕੇ ਇੱਥੇ ਨਿਸ਼ਾਨੀ ਲਗਾ ਲਈ ਆਪਾਂ। ਹੁਣ ਇਸ ਤਰੀਕੇ ਆ ਟਿਚ ਬਟਨ ਆਪਣੇ ਕੋਲ। ਵੈਸੇ ਹੁੱਕ ਵੀ ਲਗਾ ਸਕਦੇ ਆ, ਹੁੱਕ ਨਾਲੋਂ ਵਧੀਆ ਜ਼ਿਆਦਾ ਟਿਚ ਬਟਨ ਰਹਿੰਦਾ ਕਿ ਹੁੱਕ ਜਿਹੜੀ ਹੈ ਆਪਣੇ ਕੱਪੜੇ ਜੋ ਉਤਾਰਦੇ ਆ ਜਾਂ ਪਾਉਂਦੇ ਆ, ਕਈ ਵਾਰੀ ਵਾਲਾਂ ਵਿੱਚ ਅੜ ਜਾਂਦੇ ਆ। ਇਸ ਕਰਕੇ ਇੱਧਰਲੀ ਸਾਈਡ ਤੇ ਆਪਾਂ ਲਾਵਾਂਗੇ ਇਹ ਵਾਲਾ ਟਿਚ ਬਟਨ ਸੂਈ ਨਾਲ। ਇਸ ਤਰੀਕੇ ਉੱਪਰ ਇਹ ਲਗਾਵਾਂਗੇ। ਇਹਨੂੰ ਇੱਥੇ ਰੱਖ ਕੇ ਲਾਣਾ ਵਾ ਇਸ ਤਰ੍ਹਾਂ, ਇਹਨੂੰ ਆਪਾਂ ਇੱਧਰ ਰੱਖ ਕੇ ਲਾਣਾ ਵਾ ਇਸ ਤਰੀਕੇ। ਫਿਰ ਆਪਣਾ ਬਾਜੂ ਨਾਲ ਸੂਈ ਨਾਲ ਅਟੈਚ ਹੋ ਜਾਣਾ। ਬਾਜੂ ਆਪਣੀ ਪ੍ਰੋਪਰ ਫਿਰ ਇਸ ਤਰ੍ਹਾਂ ਆ ਜਾਣੀ ਬਾਜੂ।
ਇਸ ਤਰ੍ਹਾਂ ਬਾਜੂ ਆਪਣੀ ਬੰਦ ਆ ਜਾਏਗੀ। ਇੱਕ ਸਾਰ ਬਿਲਕੁਲ, ਨਾ ਇੱਥੋਂ ਵੱਧ ਘੱਟ ਹੋਵੇ, ਨਾ ਇਧਰੋਂ ਵੱਧ ਘੱਟ ਹੋਵੇ, ਪ੍ਰੋਪਰ ਹੋਵੇ। ਇਸ ਤਰ੍ਹਾਂ ਨਿਸ਼ਾਨੀ ਲਗਾਉਣ ਲੱਗਿਆ ਧਿਆਨ ਨਾਲ ਲਗਾਉਣੀ ਆਪਾਂ। ਅੱਧਾ ਇੰਚ ਇਧਰੋਂ ਛੱਡਣਾ ਅੱਗੋਂ, ਅੱਧਾ ਇੰਚ ਇਧਰੋਂ ਛੱਡਣਾ, ਦੋਨਾਂ ਪਾਸੇ ਅੱਧਾ ਇੰਚ ਛੱਡ ਕੇ ਫਿਰ ਆਪਾਂ ਨਿਸ਼ਾਨੀ ਲਾ ਕੇ ਟਿਚ ਬਟਨ ਲਗਾਵਾਂਗੇ। ਇਸ ਤਰ੍ਹਾਂ ਤੁਸੀਂ ਵੀ ਅੱਗੋਂ ਹੁਣ ਸਰਦੀਆਂ ਦਾ ਮੌਸਮ ਆ ਰਿਹਾ ਵੇ, ਕਈ ਸੂਟ ਆਪਣੇ ਬਾਹਾਂ ਨੂੰ ਹੁੱਕਾਂ ਲਗਵਾਉਂਦੇ ਨੇ, ਕਈ ਕਾਕਲੀਆਂ ਬਣਾਉਂਦੇ ਨੇ। ਇਸ ਤਰ੍ਹਾਂ ਹਰੇਕ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ। ਇਸ ਤਰ੍ਹਾਂ ਆਪਾਂ ਇਹ ਬਣਾਈ ਆਪਾਂ ਟਿਚ ਬਟਨ ਲਗਾਉਣ ਵਾਸਤੇ ਇੱਥੋਂ ਓਪਨ ਰੱਖਿਆ, ਖੁੱਲ੍ਹੀ ਬਾਜੂ ਰੱਖੀ ਹੈ। ਇਸ ਤਰ੍ਹਾਂ ਵੀਡੀਓ ਵੇਖ ਕੇ ਤੁਸੀਂ ਵੀ ਖੁਦ ਟਰਾਈ ਵੀ ਕਰੋ, ਅੱਗੇ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਜਿਨ੍ਹਾਂ ਨੇ ਹੁਣ ਤੱਕ ਨਹੀਂ ਸਬਸਕ੍ਰਾਈਬ ਨਹੀਂ ਕੀਤਾ, ਕਮੈਂਟ ਨਹੀਂ ਕੀਤਾ, ਉਹ ਵੀ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। Okay, bye.